ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, welcome back to my channel. ਤੇ ਅੱਜ ਬਾਜ ਬਾਈ ਦਾ ਬਰਥਡੇ ਆ, ਹੈਪੀ ਬਰਥਡੇ ਵੀਰੇ।
Thank you.
ਤੇ ਸ਼ੈਂਕੀ ਬਾਈ ਸਾਡਾ ਨਾਲ ਆ, ਤੇ ਅੱਜ ਆਪਾਂ ਜਾ ਰਹੇ ਆ ਤੇ ਤੁਹਾਨੂੰ ਦਿਖਾਉਂਦੇ ਆ ਤੇ ਕਿੱਦਾਂ ਬਾਈ ਦਾ ਸੈਲੀਬ੍ਰੇਟ ਹੁੰਦਾ ਨਾ। ਹੈਂ ਬਾਜ ਬਾਈ, okay ਰਿਪੋਰਟਾਂ ਨੇ?
Okay, ਸੈਲੀਬ੍ਰੇਟ ਇਹਦਾ ਪੂਰੀ ਧੂੜ ਕੱਢਣੀ ਅੱਜ ਅਸੀਂ।
ਚਲੋ ਚਲੋ
ਮਾਏ ਟੈਨਸ਼ਨ ਨਹੀਂ ਲੈਣੀ। ਲੈ ਵੀ ਚੱਲ ਪਏ ਅਸੀਂ ਰੋਡ 'ਤੇ, ਹੁਣ ਤੁੱਕੀ ਕੱਢ ਦੇਣੀ, ਸਿੱਧਾ ਜਾ ਕੇ ਰੁਕਣਾ ਏ। ਚਲੋ ਵੀਰੇ, ਬੱਲੇ ਵੀਰੇ, ਪਹਿਲਾਂ ਸਹੁਰੇ ਜਾਵਾਂਗੇ, ਫਿਰ ਜਾਵਾਂਗੇ ਅਸੀਂ ਜੋਧ ਕੋਲ। ਠੀਕ ਹੈ ਜੀ।
ਹਾਂ, ਜੋਤ ਬਾਈ ਨੂੰ ਵੀ ਮਿਲਣਾ ਅੱਜ, ਉਹਨੇ ਨਵੀਂ ਆਪਣੀ ਸ਼ਾਪ ਖੋਲੀ ਆ, ਦੇਖਦੇ ਆ।
ਲਓ ਜੀ, ਅਸੀਂ ਨਿਕਲ ਚੁੱਕੇ ਆ ਘਨੌਲੀ। ਉਹ ਦੇਖ
ਲੋ ਵੀ ਪਹੁੰਚ ਚੁੱਕੇ ਆ ਰੋਪੜ। ਬਾਜ ਵੀਰੇ ਪਹੁੰਚਾ। ਬਾਈ ਆਪਣੇ ਸ਼ੈਂਕੀ ਬਾਈ ਦਾ ਵੀ ਚੈਨਲ ਆ ਰਿਹਾ ਤੇ ਸਾਰਿਆਂ ਨੇ ਪਿਆਰ ਦੇਣਾ ਬਾਈ, ਸਾਰੇ ਬਾਈਆਂ ਨੂੰ ਬੇਨਤੀ ਆ ਬਾਈ ਧਿਆਨ ਨਾਲ ਚਲਾਣੀ ਚਾਹੀਦੀ ਆ।
ਆਇਆ ਕਰੋ, ਮੋਟਰਸਾਈਕਲ ਵੀ ਧਿਆਨ ਨਾਲ ਚਲਾਇਆ ਕਰੋ।
ਹਾਂ, ਅੱਜ ਕੱਲ ਬਾਈ ਸੱਟ ਫੱਟ ਬਹੁਤ ਲੱਗ ਜਾਂਦੀ ਆ ਨਾ।
ਚਲੋ ਬੰਦਾ ਬਚ ਗਿਆ, ਠੀਕ ਹੈ ਨਾ। ਆਪਣੀ ਸੇਫਟੀ ਪਹਿਲਾਂ, ਠੀਕ ਆ, ਦੂਜਿਆਂ ਨੂੰ ਭਲਾ ਨਾ ਹੋਵੇ।
ਸਹੀ ਗੱਲ ਆ। ਹਾਂ,
ਸੀਟ ਬੈਲਟ ਲੱਗੀ ਹੋਵੇ, ਸਾਰਾ ਕੁਝ ਲੱਗਿਆ ਵਾ ਸਾਡੇ ਪ੍ਰੋਪਰ।
ਸੀਟ ਬੈਲਟ ਤਾਂ ਤੈਂ ਵੀ ਨਹੀਂ ਲਾਈ ਵੀ ਭਾਈ। ਬਾਈ ਮੈਂ ਵੀ ਨਹੀਂ ਲਾਈ ਵੀ, ਪਰ ਮੈਂ ਲਾਣੀ ਤਾਂ।
ਸੀਟ ਬੈਲਟ ਹੁਣ ਲਾਵਾਂ ਹੋਰ
ਬਾਜ ਦੇ ਘਰ ਦੇ ਕਹਿੰਦੇ ਵੀ ਸਹੀ ਬੰਦਾ ਨਾ ਘੁੰਮੇ ਕਰ, ਉਹਨਾਂ ਨੂੰ ਕਿਆ ਪਤਾ ਗੰਗਾਧਰ ਸ਼ਕਤੀਮਾਨ ਆ, ਉਹਨਾਂ ਨੂੰ ਕੀ ਪਤਾ।
ਇੱਕ ਗੰਗਾਧਰ ਇੱਕ ਸ਼ਕਤੀਮਾਨ ਹੈ, ਇੱਕ ਗੰਗਾਧਰ ਇੱਕ ਸ਼ਕਤੀਮਾਨ ਹੈ ਮੇਰੇ ਵੀਰੋ।
ਇੱਕ ਆ ਬੈਠਾ ਮੇਰੇ ਵੀਰੇ ਗੰਗਾਧਰ ਸਾਡਾ,
ਨਹੀਂ ਵੀਰੇ,
ਗੰਗਾਧਰ ਹੀ ਸ਼ਕਤੀਮਾਨ ਹੈ।
ਨਾ ਬਈ ਨਾ
ਸ਼ਰੀਫ ਬੰਦੇ ਆ ਯਾਰ।
ਟਰਾਲੀ ਜਾ ਰਹੀ ਹੈ ਬਾਈ,
ਜਾਣ ਦੇ।
ਇਹ ਪਾ ਉਹ ਜਾ ਰਿਹਾ, ਮੈਨੂੰ ਲੱਗਿਆ ਉਹ ਮੈਨੂੰ ਲੱਗਿਆ ਹਰਪ੍ਰੀਤ ਜਾ ਰਿਹਾ, ਹਰਪ੍ਰੀਤ ਨਹੀਂ ਹੈਗਾ।
ਜਾਣ ਦੇ ਕਹਿੰਦਾ ਹਰਪ੍ਰੀਤ ਬੱਟ ਬਈ ਕਹਿੰਦਾ ਬਾਈ ਪਿੰਡ ਛੱਡ ਦੋਗੇ ਤੁਸੀਂ?
ਪਿੰਡ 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 ਨਹੀਂ ਛੱਡਣਾ ਵੀਰੇ।
ਪਿੰਡ ਨਹੀਂ ਛੱਡ ਸਕਦੇ ਬਾਈ, ਪਿੰਡ ਛੱਡ ਦੋਗੇ ਕਿ ਤੁਸੀਂ?
ਮੈਂ ਛੱਡਿਆ ਜੀ ਪਿੰਡ।
ਵਾਹ ਬਾਈ ਪਿੰਡ ਨਹੀਂ ਛੱਡ ਸਕਦੇ ਕਹਿੰਦੇ ਹੈ।
ਅਜੇ ਸਾਡੇ ਨਾਲ ਇੱਕ ਬੰਦਾ ਹੋਰ ਨਹੀਂ ਆਇਆ, ਉਹ ਹੈਗਾ ਮਿਸਟਰ ਗੱਗੀ।
ਗੱਗੀ ਕਹਿੰਦੇ ਯਾਰਾਂ ਦਾ ਯਾਰ ਆ ਗੱਗੀ ਬਾਈ।
ਗੱਗੀ ਕਿੱਥੇ ਅੱਜ?
ਗੱਗੀ ਮੇਰਾ ਵੀਰ ਨੂੰ ਕੰਮ ਹੁੰਦੇ ਆ ਬਹੁਤ, ਪਰਸਨਲ ਕੰਮ ਹੁੰਦੇ ਨੂੰ ਪਰਸਨਲ।
ਗੱਗੀ ਵੀਰੇ ਵਿਆਹ ਆ ਗਿਆ ਉਹਦਾ, ਹੁਣ ਉਹਦੇ ਵਿਆਹ ਦੀ ਵੀ ਤਿਆਰੀ ਕਰਨੀ ਪੈਣੀ ਆਪਾਂ ਨੂੰ।
ਵਿਆਹ ਤਾਂ ਗਿਆਰਾਂ ਤਰੀਕ ਦਾ ਲੰਘ ਗਿਆ ਸੀ ਉਹਦਾ ਵੈਸੇ, ਪਰ ਡੇਟ ਅੱਗੇ ਪੈ ਗਈ।
ਅੱਗੇ ਪੈ ਗਈ ਕਹਿੰਦੇ, ਹਜੇ ਮੁੰਡਾ ਜਵਾਨ ਨਹੀਂ ਹੋਇਆ ਪੂਰਾ।
ਹਾਂ ਹਾਂ।
ਲਓ ਵੀ ਪਹੁੰਚ।
ਬਾਈ, ਆਲਵੇਜ਼ ਓਬੇ ਟ੍ਰੈਫਿਕ ਰੂਲ। ਸ਼ੈਂਕੀ ਕਹਿੰਦਾ ਟ੍ਰੈਫਿਕ ਰੂਲ ਕੌਣ ਮੰਨਦਾ ਅੱਜ ਕੱਲ?
ਟ੍ਰੈਫਿਕ ਰੂਲ ਮੰਨੀ ਦੇ ਆ, ਮੰਨੀ ਦੇ।
ਬਾਈ ਮੰਨਣੇ ਚਾਹੀਦੇ ਆ ਵੈਸੇ।
ਮੇਰਾ ਚਲਾਨ ਹੋਇਆ, ਮੈਨੂੰ ਪਤਾ। ਦੋ ਹਜ਼ਾਰ ਦਾ ਉਹਨੇ ਧੱਕੇ ਦੀ ਕਰਤਾ।
ਹਾਂ।
ਕਹਿੰਦਾ ਅਰੇ ਬਾਈ ਤੂੰ ਯਾਰ ਇੱਧਰ ਨੂੰ ਲੈ ਕੇ ਆ ਗਿਆ ਗੱਡੀ। ਮੈਂ ਕਿਹਾ ਯਾਰ ਪੰਜਾਬ ਪੁਲਿਸ ਅੱਗੇ ਕੌਣ ਬੋਲੇ ਹੁਣ।
ਹੂੰ, ਹਿੰਦੀ ਬੋਲਦਾ ਪੰਜਾਬ ਪੁਲਿਸ ਵਾਲਾ।
ਪੰਜਾਬ ਨਹੀਂ, ਕਹਿੰਦਾ ਯਾਰ ਤੂੰ ਇੱਧਰ ਨੂੰ ਲੈ ਕੇ ਆ ਗਿਆ ਗੱਡੀ।
ਹਾਂ, ਅੱਛਾ।
ਹਾਈ ਮੇਰੀ ਲੱਗਿਆ ਸਰਪੰਚੀ ਵਾਲਾ।
ਪੈਗ ਸਰਪੰਚੀ ਦਾ
ਉਹ ਨਾ ਬਣਾ, ਨਾ ਬਣਾ ਓਏ, ਪਿੰਡ ਵਾਲੇ ਪਹਿਲੀ
ਫੇਰ ਖੜਨਾ ਪੈ ਜਾਊਗਾ ਸਰਪੰਚੀ ਜੇ।
ਮੈਨੂੰ ਲੱਗਦਾ
ਐਕਸੀਡੈਂਟ ਨਹੀਂ ਹੋਇਆ,
ਬਚ ਗਿਆ, ਬਚਾਅ ਹੋ ਗਿਆ, ਬਚਾਅ ਹੋ ਗਿਆ।
ਬਚਾਅ ਹੋ ਗਿਆ, ਬਚਾਅ ਹੋ ਗਿਆ। ਕਹਿੰਦੇ ਘੜੀਸੀ ਗਈ ਸੀ ਕੁੜੀ।
ਉਧਰ ਨੂੰ ਨਹੀਂ ਦੇਖਣਾ, ਲਾਲ ਅੱਖਰ ਆ। ਉਧਰ ਨੂੰ ਨਹੀਂ ਦੇਖਣਾ, ਲਾਲ ਅੱਖਰ ਆ ਗਏ।
ਅੱਖਾਂ ਬੰਦ ਕਰ ਲਓ, ਅੱਖਾਂ ਬੰਦ ਕਰ ਲਓ ਬਈ ਸਾਰੇ।
ਆ ਵੀ ਪਿੰਡ ਬੜਾ ਘੈਂਟ।
ਗੁੜ ਵਾਲੀ ਪੀ ਕੇ ਹੋਏ ਗਹਿਰੇ ਹੁੰਨੇ ਆ ਨੀ, ਜਿੱਦੇ ਛੱਤੀ ਵੱਲ ਆਏ ਹੋਏ ਦੁਪਹਿਰੇ ਹੁੰਨੇ ਆ। ਪਹੁੰਚ ਕੇ ਜੇ ਲਈ ਦੀ ਆ ਬੁੱਧੀ, ਆਸੇ ਪਾਸੇ ਦਾ ਖਿਆਲ ਰੱਖ ਕੇ ਮੁੜਦੇ ਇੱਕ ਅੱਧੀ ਚੱਕ ਕੇ ਜਿੱਦੇ ਆਈਏ ਮਾਲ ਛੱਡ ਕੇ ਮੁੜਦੇ। ਬਾਜ ਬਾਈ ਦਾ ਫੇਵਰਟ ਗਾਣਾ ਲੱਗ ਗਿਆ ਕਹਿੰਦੇ। ਸੀਰੀਅਸ ਹੋਣ ਦੀ ਲੋੜ ਨਹੀਂ ਹੈਗੀ।
ਆ ਲਓ ਜੀ, ਕਹਿੰਦੇ ਚਾਹ ਪਾਣੀ ਪੀ ਚੱਲੇ ਆ।
ਜੋਧਾ ਆ ਗਿਆ ਸੀ ਪਾਉਣਾ ਇਹਨੂੰ।
ਲੋ ਵੀ ਪਹੁੰਚ ਗਏ ਬਾਜ ਦੇ ਸਹੁਰੇ। ਸ਼ੈਂਕੀ ਨਹੀਂ ਇਕੱਠੇ ਜਿਹੇ ਹੋ ਕੇ ਬੈਠੇ।
ਸ਼ੱਕੀ ਕੀ ਗੱਲ ਹੋਈ? ਉਹਨੂੰ ਪਤਾ ਹੀ ਹੈ ਕਿਆ ਗੱਲ ਹੋਈ। ਦੱਸਾਂਗਾ ਗੱਡੀ 'ਚ ਜਾ ਕੇ।
ਸੱਤ ਘੋੜੇ ਲਾਏ ਵੇ ਕਹਿੰਦੇ ਮੇਰੇ ਵੀਰੇ, ਸੱਤ।
ਕਿਹਾ ਤਾਂ ਨਾ ਮੈਂ ਤੈਨੂੰ ਵੀ ਬਾਅਦ ਸਹੁਰੇ ਜਾ ਕੇ ਖੁਸ਼ ਹੋਊਗਾ।
ਹੂੰ ਹੂੰ ਖੁਸ਼ ਹੋ ਗਿਆ।
ਦੇਖ
ਸਾਨੂੰ ਫਿਰਦੀ ਐ ਤੜਫਾਉਂਦੀ ਨੀ ਬਾਂਹ ਤੇ ਚੱਕ ਚੱਕ ਕੇ, ਮੇਰੇ ਪੈਰਾਂ ਦੀਆਂ ਝਾਂਜਰਾਂ ਦਿਖਾਉਂਦੀ ਨੀ ਬਾਂਹ ਤੇ ਚੱਕ ਚੱਕ ਕੇ।
ਦਿਖਾਉਂਦੀ ਨੀ ਪਹੁੰਚ ਚੱਕ ਚੱਕ ਕੇ।
ਆ ਬਾਈ ਜੋਤ ਵੀਰੇ ਦੀ ਦੁਕਾਨ ਤੇ ਆਪਣੇ ਤੇ ਬਾਈ ਦੀ। ਦੇਖਦੇ ਆ ਬਾਈ ਨੇ ਕੀ ਸੈਟਅਪ ਕੀਤਾ ਹੋਇਆ। ਮੇਰੇ ਵੀਰੇ ਪਹੁੰਚ ਗਏ, ਟੋ ਪਹੁੰਚ ਗਏ ਨੇ ਬਾਈ।
ਓਏ ਮੇਰੀ ਗੱਲ ਸੁਣ, ਅਸੀਂ ਕਿੱਧਰ ਜਾ ਰਹੇ ਆ?
ਹੂੰ
ਐ ਤੇ ਤੱਤ ਦਖਲਾ ਦਾ ਸੇ ਵੇਖ ਕੇ ਤੂੰ ਹੱਜ ਕਹਿੰਦਾ ਟੈ
ਹੈਲੋ ਹੈਲੋ। ਹਿੰਦੀ ਵਾਲੀ ਭੈਣ ਜੀ ਕਹਿੰਦੀ ਐ, ਹਿੰਦੀ ਵਾਲੀ ਭੈਣ ਜੀ। ਫਾਸਟ ਟੈਗ ਕੱਟ ਗਿਆ। ਹੂੰ ਹੂੰ
ਕੱਟ ਹੋ ਗਿਆ? ਨਹੀਂ, ਫਾਸਟ ਟੈਗ ਥੋੜੀ ਕੱਟ ਹੋਇਆ ਹੁਣ।
ਮਿੱਤਰਾਂ ਦਾ ਨਾਮ ਚੱਲੇ ਤੇਰੇ ਸ਼ਹਿਰ ਨਹੀਂ, ਬੋਲੇ ਯਾਰ ਕਹਿਰ ਨਹੀਂ।
ਐ ਨਾਮ ਚੱਲਦਾ ਮਿੱਤਰਾਂ ਦਾ।
ਜੀ ਮਿਸ ਅੰਡਰਸਟੈਂਡਿੰਗ ਹੋ ਗਈ ਸੀਗੀ। ਦੁਕਾਨ ਤਾਂ ਬਾਈ ਦੀ ਪਿੱਛੇ ਹੀ ਆ, ਪਿੱਛੇ ਨੂੰ ਜਾਓ ਹੁਣ ਸ਼ੈਂਕੀ ਬਾਈ। ਚਿੱਟਾ ਏ ਚਿੱਟਾ ਏ ਥੱਲੇ। ਲੋ ਜੀ ਕਹਿੰਦੇ ਮੁੰਡਿਓ,
ਭਾਈ ਸਤਿ ਸ੍ਰੀ ਅਕਾਲ ਜੀ।
ਲੋ ਜੀ ਮੁੰਡਿਓ, ਜੋਤ ਕੋ ਪਹੁੰਚ ਗਏ ਆ, ਜੋਤ ਕੋ ਪਹੁੰਚ ਗਏ ਅਸੀਂ।
ਜਮੀ ਮਾੜਾ ਹੋ ਗਿਆ ਸਾਡਾ ਵੀਰ ਯਾਰ।
ਕਿੱਥੇ ਪਹੁੰਚ ਗਏ ਬਾਈ ਆਪਾਂ?
ਜੋਤ ਕੁਮਾਰ ਵਰਮਾ ਸ਼ਰਮਾ ਦੀ ਸ਼ਾਪ ਤੇ।
ਠੀਕ ਆ। ਲੋ ਬਾਈ ਜੋਤ ਬਾਈ ਆ ਗਿਆ ਹੁਣ ਕਹਿੰਦੇ।
ਸਤਿ ਸ੍ਰੀ ਅਕਾਲ ਜੀ, ਕਿਵੇਂ ਹੋ ਸਾਰੇ?
ਐਂਡ ਐਂਡ ਹੋਮ।
ਸ਼ੀਸ਼ੀ ਚ ਚੱਕੀਆਂ ਟਾਈਮ ਲੱਗੂ ਮਿੱਟਣੇ ਨੂੰ, ਸਾਨੂੰ ਥੱਲੇ ਸਿੱਟਣੇ ਨੂੰ ਇੱਕੀ ਵਾਰੀ
ਲੋ ਮੇਰੇ ਵੀਰੋ, ਪਹੁੰਚ ਗਏ ਆ। ਲੋਕੇਸ਼ਨ ਕਿਹਨੇ ਦੱਸੀ ਆ? ਜੋਤ ਨੇ।
ਗੱਡੀ ਲਾਣੀ ਕਿੱਥੇ ਆ ਰੇ
ਗੱਡੀ ਉਹ ਤੇ ਲਾਵਾਂਗੇ, ਨਿਕਲ ਜਾਣ ਤੇ ਗੱਡੀ ਉਹਦੀ।
ਬਾਈ? ਕਹਿੰਦੇ ਪਹੁੰਚ ਚੁੱਕੇ ਆ ਮੇਰੇ ਵੀਰਿਓ।
ਕੇਕ ਲੈ ਲਓ ਯਾਰ।
ਕੇਕ ਲੈ ਲੈਂਦੇ ਆ, ਚਲੋ ਆ ਜਾਓ।
ਚਲੋ ਮੇਰੇ ਵੀਰੋ, ਕੇਕ ਲੈਣਾ ਜੀ।
ਲਓ ਬਾਈ,
ਆਇਆ ਬਾਹਰ ਹੋ ਗਿਆ।
ਖੋਲਣੇ ਨਹੀਂ ਆਉਂਦਾ ਕਹਿੰਦੇ, ਖੋਲਣੇ ਨਹੀਂ ਆਉਂਦਾ, ਖੋਲਣੇ ਨਹੀਂ ਆਉਂਦਾ ਕਹਿੰਦੇ, ਖੋਲਣੇ ਨਹੀਂ ਆਉਂਦਾ।
ਉਹ ਲੈ ਮੇਰੀ ਗੱਲ ਸੁਣ, ਕੇ ਐਫ ਸੀ ਅੱਗੇ ਤੋਂ ਪਿੱਛੇ
ਅੱਗੇ ਆ ਕੇ ਐਫ ਸੀ ਬ్రో, ਇੱਧਰਲੀ ਸਾਈਡ ਆ।
ਪਿੱਛੇ ਆ।
ਕੇਕ ਲੈ ਲਓ।
ਇਹਨਾਂ ਨੂੰ ਕੋਈ ਆ ਜਾਓ ਓਏ।
ਕਹਿੰਦੇ ਬਾਜ ਕਹਿੰਦੇ ਮੁੰਡੇ ਨੂੰ, ਕਿਆ ਕਹਿੰਦੇ ਸ਼ੈਂਕੀ?
ਬਾਜ।
ਬਾਜ ਕਹਿੰਦੇ ਆ।
ਕਿਹੜਾ ਬਾਜਾ ਹੈ?
ਵਾਈਨ ਵੂਈਨ ਪੀਣੀ ਤਾਂ ਵੀ ਦੇਖਦਾ।
ਨਾ ਨਾ ਵੀਰੇ, ਇਹੋ ਜਿਹੇ ਕੰਮ ਕਰਦੇ ਨਹੀਂ ਆਪਾਂ।
ਇਹ ਵੀ ਕੰਮ ਕੀਤੇ ਵੇ ਆ।
ਬੰਦੇ ਆਪਣੇ ਪੈਗ ਸ਼ੈਗ ਵਾਲੇ ਸ਼ਿਕਾਰੀ ਆ, ਉਹ ਉੱਪਰ ਪਿਆ ਉਹਨਾਂ ਦਾ ਸਮਾਨ।
ਨਹੀਂ ਆ ਇਹ ਫਰੂਟ ਬੀਅਰ ਆ।
ਹਾਂ, ਜੋ ਵੀ ਆਪਣਾ ਮਾਹੌਲ ਬਣਾਉਣੇ ਵਾਸਤੇ ਜਿਹੜਾ ਕਰਨਾ ਚਾਹੁੰਦਾ ਕੁਛ, ਉਹਨਾਂ ਦਾ ਸਮਾਨ ਉੱਥੇ ਪਿਆ। ਕਹਿੰਦੇ ਕੇਕ ਕੂਕ ਲੈ ਲਿਆ, ਆ ਗਿਆ ਲੈ ਲਿਆ, ਦੇਖ ਲਓ ਕਹਿੰਦੇ ਮੇਰੇ ਵੀਰੇ ਉਹ ਹੈਪੀ birthday
ਸੁੱਕਾ ਲੈ ਇਹ ਬਾਜ ਬਾਜ।
ਤਾਂ ਕੇਕ ਸਟੂਡੀਓ ਵਾਲਿਆਂ ਦਾ ਬਾਈ।
ਚਲੋ ਯਾਰ, ਚਲੋ ਮੇਰੇ ਆ ਜਾਓ।
ਚੱਲੀਏ ਫਿਰ ਮੁੰਡਿਓ। ਲੱਗ ਲੱਗਦਾ ਵਾ ਜੋ ਐਫਿਲ ਟਾਵਰ ਹੈ, ਖੰਭਾ ਏ।
ਓਹ ਸੋ ਫਨੀ।
ਤੂੰ ਜੋ ਮਿਲੇ ਸ਼ਕਤੀਮਾਨ।
ਸ਼ਕਤੀਮਾਨ
ਆ ਬੜੀ ਘੈਂਟ ਚੀਜ਼ ਲੱਗੀ ਆ,
ਬਈ ਸ਼ੈਂਕੀ ਖੇਲਣ ਲੱਗ ਗਿਆ।
ਬੜੀ ਘੈਂਟ ਚੀਜ਼ ਆ।
ਮੁੰਡੇ ਕਿੱਥੇ ਆ ਗਏ? ਕਹਿੰਦੇ ਉੱਥੇ ਆ ਗਏ ਜਿੱਥੇ ਜਿੱਥੇ ਕੁੱਕੜੂ ਕੁੜੂ ਐ ਮੇਰੇ ਵੀਰੇ।
ਜਿੱਥੇ ਮੁਰਗਿਆਂ ਦੀ ਲੱਤਾਂ ਮਿਲਦੀਆਂ, ਟੰਗਾਂ ਮਿਲਦੀਆਂ।
ਉਹ ਕਹਿੰਦੇ ਕੁੱਕੜੂ।
ਸਾਡਾ ਟੀਟੂ ਤਾਂ ਨਹੀਂ ਦੇਖਿਆ, ਸਾਡਾ ਟੀਟੂ ਤਾਂ ਨਹੀਂ ਦੇਖੀ। ਵਧੀਆ ਹੈ। ਇਹ ਕਹਿੰਦਾ ਇੱਥੇ ਨਾ ਇੱਥੇ ਨਾ ਹਰੇਕ ਹਰੇਕ ਫੈਸਟੀਵਲ ਨੂੰ ਇੱਥੇ ਨਾ ਇੱਥੇ ਕੁਛ ਨਾ ਕੁਛ ਕਰਦੇ ਹੀ ਉਹਨਾਂ ਤੇ, ਠੀਕ ਹੈ? ਇਹਨਾਂ ਨੇ ਇਵੈਂਟ ਇਵੈਂਟ ਕਰਨਾ ਹੁੰਦਾ ਇੱਥੇ ਸਾਰਾ ਵਧੀਆ।
ਓਕੇ
ਮੈਂ ਇੱਥੇ ਤਾਂ ਡੰਡ ਮਾਰਨ ਲੱਗ ਗਿਆ ਆ ਕੇ, ਸਾਰੇ ਸਾਰੇ ਲੱਗ ਦੇਖਣ ਮੈਨੂੰ ਵੀ ਕਿਆ ਕਹਿੰਦੇ ਮਾਰ ਖਾਦਾ ਆਪਣਾ ਸੈੱਟ ਹੋਇਆ ਕੰਮ ਸਾਰਾ।
ਤੂੰ ਵੀ ਡੰਡ ਮਾਰਦਾ।
ਹੋਰ ਮੈਂ ਤਾਂ ਜਿਮ ਵੀ ਆਉਣ ਲੱਗ ਗਿਆ ਹੁਣ ਮੈਂ ਦੁਬਾਰੇ ਫੇਰ। ਠੀਕ ਹੈ ਵੇ ਤੇ
ਤਾੜੀਆਂ ਤਾੜੀਆਂ ਬਾਈ। ਜੋਤ ਵੀਰਾ ਸਾਡਾ ਅੰਦਰ ਵੜ ਚੁੱਕਿਆ ਹੈ। ਪੱਖੇ ਚੱਲ ਪਏ, ਪੱਖੇ ਚੱਲ ਪਏ, ਬੰਦ ਹੋ ਗਏ ਪੱਖੇ। ਆ ਕੁਛ ਆ ਇੱਥੇ ਕਹਿੰਦੇ ਡਾਈਨ ਇਨ ਕਰ ਲਓ। ਉੱਤੇ ਬਾਅਦ ਕਹਿੰਦੇ ਫਿਰ ਕਿਹੜੀ ਬਈ ਸ਼ੈਂਕੀ ਵੀਰੇ? ਕ੍ਰਿਸਪੀ ਕਿਹੜੀ ਕਹੀ ਸੀ ਮੈਡਮ ਨੇ?
ਚਾਰ ਸੌ ਨੜਿੰਨਵੇਂ।
ਕਿਹੜੀ ਐ ਚੋਂ?
ਚੂਜ਼ ਕਰ ਦੇਣਾ ਵਾ ਇਦਾਂ, ਇੱਥੇ ਗੂਗਲ ਪੇ ਕਰਕੇ ਸਕੈਨ ਕਰ ਲੈਣਾ ਹੁਣ ਬਸ। ਬਸ ਪੈਸੇ ਪਾ ਦੇਣੇ ਆ ਇਦਾਂ।
ਕਹਿੰਦੇ ਕਿਆ ਹੋ ਗਿਆ? ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ। ਘੱਟ ਹੈ ਜੀ। ਤੂੰ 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 ਚੂਪਾ ਜਿਹਾ ਤੋੜਾ ਦਿੱਤਾ ਏ।
ਬਾਈ ਦਿਲ ਤੋੜਤਾ, ਤਰੇੜ ਪਾ ਗਈ ਬਾਈ ਹੈਪੀ ਬਰਥਡੇ ਚ।
ਉਹ ਦਿਖਾ ਨਾ, ਫੋਟੋ ਲੈ ਲਾ ਉੱਧਰ।
Thank you.
Zero ਛਿਹੱਤਰ ਕੋਡ ਆ ਬਾਈ, ਯਾਦ ਰੱਖਿਓ ਆਪਣਾ, ਭੁੱਲ ਵੀ ਜਾਂਦੇ ਤੁਸੀਂ।
Zero ਛਿਹੱਤਰ ਕੋਡ।
ਗਜਨੀ ਆ, ਇੱਥੇ ਬਹਿ ਜਾਓ।
ਜ਼ੀਰੋ ਛੇ।
ਇਹਦੇ ਵਿੱਚ ਚਾਕੂ ਹੁੰਦਾ ਬਾਬੇ, ਚਾਕੂ ਕੱਢ ਚੋਂ।
ਚਾਕੂ ਆ, ਮੱਕਾ ਵੱਢਣਾ ਮੈਂ।
ਦਰਸ਼ਨ ਕਰੋ ਕਹਿੰਦੇ ਕੇਕ ਦੇ। ਬਾਈ ਬਾਜ ਵੀਰੇ, ਤੈਨੂੰ ਬਹੁਤ ਬਹੁਤ ਵਧਾਈਆਂ ਜਨਮ ਦਿਨ ਦੀਆਂ।
ਤੈਨੂੰ ਦੋ ਵਧਾਈਆਂ, ਤੈਨੂੰ ਤੇਰੇ ਵਿਆਹ ਦੀ ਵਧਾਈਆਂ, ਠੀਕ ਹੈ, ਤੁਹਾਨੂੰ ਤੁਹਾਡੇ।
ਕੱਟਣਾ ਬਾਈ ਕੇਕ। ਮੋਮਬੱਤੀਆਂ ਬਾਲਣ ਨੂੰ ਰਹਿ ਤੂੰ, ਅੱਗ ਲੱਗ ਜੇ ਕਰਦੀ ਆ।
ਸਹੀ ਗੱਲ ਹੈ।
ਠੀਕ ਆ ਨਾ?
ਚਲੋ ਮੇਰੇ ਵੀਰੇ।
ਬਾਈ ਨਹੀਂ, ਏਦਾਂ ਫੜੋ ਹੱਥ, ਕਤਲ ਕਰਤਾ।
ਲੱਛਣ ਲੱਛਣ ਦੇਖੋ, ਬੈਠੇ ਕਿੱਥੇ?
ਬਾਈ ਬਾਜ ਬਾਈ, ਤੈਨੂੰ ਬਹੁਤ ਬਹੁਤ ਵਧਾਈਆਂ ਜਨਮ ਦਿਨ ਦੀਆਂ।
ਪਹਿਲਾਂ ਤਾਂ ਹੱਥ ਦੇ ਇੱਧਰ ਨੂੰ ਇਹ।
A little longer than a few minutes later.
ਖਾਣਾ ਏ।
ਟੇਸਟੀ ਤਾਂ ਵੈਸੇ। ਆ ਗਿਆ ਆਪਣਾ ਸਮਾਨ। ਉਹ ਦੇਖੋ ਕਹਿੰਦੇ ਕੌਣ ਆ ਰਿਹਾ ਮੇਰੇ ਵੀਰੇ, ਉਹ ਜੋ। ਲੋ ਬਾਈ, ਆਪਣਾ ਕੰਮ ਹੋ ਗਿਆ ਸ਼ੁਰੂ, ਠੀਕ ਆ ਨਾ? ਬਾਕੀ ਤੁਸੀਂ ਵੀ ਕਰ ਲਓ ਆਪਣਾ ਸ਼ੁਰੂ, ਆਪਾਂ ਨੂੰ ਲੱਗੀ ਭੁੱਖ।